ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟੱਲ, ਤਖਤ ਚਵਰ ਛਤਰ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਸੰਧਿਆ ਦੇ ਸਮੇਂ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਰਹੇ ਦੀਵਾਨ ਵਿੱਚ ਆਪ ਜੀ ਨੇ ਸਤਿਗੁਰਾਂ ਦੇ ਦਰਸ਼ਨ ਦੀਦਾਰ ਕੀਤੇ, ਅੰਮ੍ਰਿਤ ਬਾਣੀ ਦੇ ਪਾਠ ਸਰਵਣ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕੀਤਾ, ਆਨੰਦ ਮਾਣਿਆ। ਸਤਿਗੁਰੂ ਮਹਾਰਾਜ ਜੀ ਨੇ ਪਾਵਨ ਸ੍ਰੀ ਮੁਖ ਵਾਕ ਬਖਸ਼ਿਸ਼ ਕੀਤੇ ਹਨ। ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਨਾਲ ਜੁੜੀਏ। ਆ ਰਹੇ katha ਦੀ ਵਿਚਾਰ ਸਰਵਣ ਕਰਕੇ ਆਪਣੇ ਜੀਵਨ ਦਾ ਹੋਰ ਲਾਹਾ ਪ੍ਰਾਪਤ ਕਰੀਏ। ਸਾਰੀ ਸੰਗਤ ਇੱਕ ਵਾਰ ਪਿਆਰ ਅਦਬ ਨਾਲ ਦੋਹੇ ਹੱਥ ਜੋੜ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਸਾਧ ਸੰਗਤ, ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਨੂੰ ਅੰਮ੍ਰਿਤ ਬਾਣੀ ਅੰਦਰ ਗੁਰੂ ਚਰਨਾਂ ਵਿੱਚ ਬੇਨਤੀ ਕਰਨ ਦੀ ਜਾਂਚ ਦੱਸਦੇ ਨੇ ਅਤੇ ਨਾਲ ਸਮਝਾਉਂਦੇ ਨੇ ਕਿ ਐ ਗੁਰਸਿੱਖ, ਤੈਨੂੰ ਗੁਰੂ ਮਹਾਰਾਜ ਜੀ ਦੇ ਆਪਣੇ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ ਚਾਹੀਦਾ। ਜਿੱਥੇ ਸਤਿਗੁਰਾਂ ਨੇ ਬਚਨ ਕੀਤੇ ਹਨ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ।
ਸੰਸਾਰ ਦੇ ਵਿੱਚ ਅਸੀਂ ਸੰਸਾਰ ਅੰਦਰ ਰਹਿੰਦੇ ਹਾਂ, ਬਹੁਤ ਕੁਝ ਸਿੱਖਦੇ ਹਾਂ ਔਰ ਸਭ ਕੁਝ ਸਾਨੂੰ ਬਾਹਰੋਂ ਸਿੱਖਣ ਨੂੰ ਮਿਲਦਾ ਹੈ, ਪਰ ਇਹ ਸਭ ਕੁਝ ਕੇਵਲ ਸੰਸਾਰ ਦੇ ਵਿੱਚ ਹੀ ਕੰਮ ਆਉਂਦਾ ਹੈ। ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕਰਕੇ ਆਪਣੇ ਆਤਮਿਕ ਜੀਵਨ ਨੂੰ ਸਿੱਖਿਆ ਜਾਂਦਾ ਹੈ। ਸਤਿਗੁਰੂ ਮਹਾਰਾਜ ਜੀ ਸਾਨੂੰ ਇੱਕ ਉਹ ਜੀਵਨ ਸਿਖਾਉਂਦੇ ਨੇ ਜਿਸ ਕਰਕੇ ਇਹ ਸੰਸਾਰ ਵੀ ਸੋਹਣਾ ਬਣ ਜਾਵੇ ਔਰ ਅੱਗੇ ਪਰਲੋਕ ਵਿੱਚ ਜਾ ਕਰਕੇ ਵੀ ਸੁੱਖ ਪ੍ਰਾਪਤ ਹੋਣ। ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕਰਕੇ ਕੀ ਸਿੱਖਣਾ ਹੈ? ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਹੁਕਮ ਮੰਨਿਓ ਗੁਰੂ ਕੇਰਾ, ਗਾਵਹੁ ਸੱਚੀ ਬਾਣੀ। ਆਪਣਾ ਤਨ, ਆਪਣਾ ਮਨ ਤੇ ਆਪਣਾ ਧਨ ਗੁਰੂ ਸਾਹਿਬ ਨੂੰ ਸੌਂਪ ਕਰਕੇ ਗੁਰੂ ਮਹਾਰਾਜ ਜੀ ਦਾ ਜਿਹੜਾ ਹੁਕਮ ਹੈ ਉਹਨੂੰ ਆਪਣੇ ਜੀਵਨ ਅੰਦਰ ਮੰਨਣਾ। ਤਨ ਮਨ ਧਨ ਤਿੰਨ ਹੀ ਇਹ ਜੀਵ ਦੇ ਕੋਲ ਚੀਜ਼ਾਂ ਹਨ। ਤਨ ਕਹਿ ਲਈਏ ਸਰੀਰ, ਮਨ ਕਹਿ ਲਈਏ ਜਿਹੜਾ ਆਪਣੇ ਅੰਦਰ ਵਿਚਾਰ ਹੈ, ਜਿਹੜਾ ਆਪਣੇ ਅੰਦਰ ਅੰਤਸ਼ਕਰਨ ਹੈ, ਤਾਂ ਧਨ ਕਹਿ ਲਈਏ ਜੋ ਸਾਡੇ ਕੋਲ ਪਦਾਰਥ ਹਨ। ਇਹਨਾਂ ਨੂੰ ਸੌਂਪਣਾ ਕਿਵੇਂ ਹੈ, ਹੁਕਮ ਕਿਵੇਂ ਮੰਨਣਾ ਹੈ, ਉਹ ਮਹਾਰਾਜ ਸਾਨੂੰ ਅੱਗੇ ਦੱਸਦੇ ਨੇ। ਹੁਕਮ ਮੰਨਿਓ ਗੁਰੂ ਕੇਰਾ, ਗਾਵਹੁ ਸੱਚੀ ਬਾਣੀ। ਤੂੰ ਗੁਰੂ ਦਾ ਹੁਕਮ ਮੰਨ, ਸੱਚੀ ਬਾਣੀ ਨੂੰ ਗਾ। ਸੱਚੀ ਬਾਣੀ ਨੂੰ ਗਾਉਂਦਿਆਂ ਤੈਨੂੰ ਜੀਵਨ ਅੰਦਰ ਇੱਕ ਨਵਾਂ ਜੀਵਨ ਪ੍ਰਾਪਤ ਹੋਵੇਗਾ, ਸੁਚੱਜਾ ਜੀਵਨ, ਜਿਸ ਕਰਕੇ ਸਮਝ ਪਵੇਗੀ ਵੀ ਤਨ ਮੇਰਾ ਨਹੀਂ ਹੈ। ਤਨ ਮੇਰਾ ਨਹੀਂ ਹੈ ਤਾਂ ਸੰਸਾਰ ਅੰਦਰ ਜੋ ਕੁਝ ਅਸੀਂ ਤਨ ਕਰਕੇ ਕੀਤਾ ਹੈ ਉਹੀ ਤਾਂ ਮਨ ਅੰਦਰ ਹੈ। ਜੋ ਅਸੀਂ ਤਨ ਕਰਕੇ ਸਬੰਧ ਬਣੇ ਹੋਏ ਨੇ, ਤਨ ਕਰਕੇ ਰਿਸ਼ਤੇ ਬਣੇ ਹੋਏ ਨੇ, ਜੋ ਵੀ ਤਨ ਕਰਕੇ ਅਸੀਂ ਸਰੀਰ ਅੰਦਰ ਵਿਚਰਦਿਆਂ ਸੰਸਾਰ ਵਿੱਚ ਕਰਦੇ ਹਾਂ, ਉਹੀ ਤਾਂ ਮਨ ਅੰਦਰ ਹੈ। ਤਾਂ ਜੇ ਤਨ ਗੁਰੂ ਦਾ ਹੈ, ਪਰਮਾਤਮਾ ਦਾ ਹੈ, ਮਨ ਨਹੀਂ, ਤਾਂ ਮਹਾਰਾਜ ਕਹਿੰਦੇ ਮਨ ਵੀ ਫਿਰ ਉਸ ਪਰਮਾਤਮਾ ਦਾ ਹੀ ਹੋਇਆ। ਤੇ ਜੇ ਤਨ ਤੇ ਮਨ ਉਸ ਪਰਮਾਤਮਾ ਦਾ ਹੈ, ਫਿਰ ਧਨ ਵੀ ਉਹਦਾ ਹੀ ਹੈ।
ਧਨ ਜਿਹੜੇ ਪਦਾਰਥ ਨੇ, ਮਹਾਰਾਜ ਕਹਿੰਦੇ ਉਹ ਪਰਮਾਤਮਾ ਨੇ ਹੀ ਤੈਨੂੰ ਦੇਣਾ ਕੀਤੇ ਨੇ। ਸੋ ਇਹ ਸਮਝ ਪਵੇਗੀ, ਮਹਾਰਾਜ ਕਹਿੰਦੇ, ਜੇ ਤੂੰ ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਏਗਾ। ਇਸ ਲਈ ਮਹਾਰਾਜ ਬਚਨ ਕੀਤੇ ਨਾ, ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ। ਤੂੰ ਸੱਚੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ। ਸੱਚੀ ਬਾਣੀ ਵਿੱਚੋਂ ਗੁਰੂ ਦੀ ਮੱਤ ਲੈ ਕਰਕੇ ਆਪਣੇ ਜੀਵਨ ਨੂੰ ਤੋਰਨਾ ਕਰ। ਹੁਣ ਸੱਚੀ ਬਾਣੀ ਸਾਨੂੰ ਪਹਿਲਾਂ ਕੀ ਕਹਿੰਦੀ ਹੈ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆਪਣੇ ਜੀਵਨ ਅੰਦਰ ਜੀਵਨ ਦਾ ਆਰੰਭ ਜਿਹੜਾ ਹੈ ਉਹ ਦਿਨ ਤੋਂ ਹੁੰਦਾ ਹੈ। ਤਾਂ ਮਹਾਰਾਜ ਕਹਿੰਦੇ ਜਿਹੜਾ ਦਿਨ ਦਾ ਆਰੰਭ ਹੈ ਉਹ ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੀ ਮੱਤ ਅਨੁਸਾਰ ਅੰਮ੍ਰਿਤ ਵੇਲੇ ਉੱਠ ਕਰਕੇ ਉਸ ਵਾਹਿਗੁਰੂ ਪਰਮਾਤਮਾ ਦੀ ਸਿਫਤ ਕਰਨੀ। ਦਿਨ ਦਾ ਆਰੰਭ ਹੋਇਆ, ਵਾਹਿਗੁਰੂ ਦੇ ਗੁਣ ਗਾਏ। ਇਸ ਤਰ੍ਹਾਂ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਹੈ। ਫਿਰ ਦਿਨ ਦੇ ਅੰਦਰ ਸੰਸਾਰ ਵਿੱਚ ਵਿਚਰਦਿਆਂ ਉਸ ਕਰਤੇ ਪਰਮਾਤਮਾ ਦੀ ਯਾਦ ਵਿੱਚ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਹਰ ਸਮੇਂ ਉੱਠਦਿਆਂ ਬੈਠਦਿਆਂ ਉਸ ਵਾਹਿਗੁਰੂ ਪਰਮਾਤਮਾ ਦੀ ਕੀਰਤੀ ਕਰਨੀ। ਤੇ ਫਿਰ ਆਪਣੇ ਜੀਵਨ ਅੰਦਰ ਗੁਣ ਧਾਰਨ ਕਰਨੇ, ਗੁਣ ਸਿੱਖਣੇ। ਜਿਹੜਾ ਬਾਣੀ ਤੋਂ ਦੂਰ ਹੋ ਜਾਂਦਾ ਹੈ ਉਹਦਾ ਜੀਵਨ ਕਿਹੋ ਜਿਹਾ ਬਣ ਜਾਂਦਾ ਹੈ, ਸਤਿਗੁਰੂ ਇਹ ਵੀ ਸਾਨੂੰ ਦੱਸਦੇ ਨੇ। ਹੁਣ ਦੇਖੋ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਸੰਸਾਰ ਨੂੰ ਤਾਰਦਿਆਂ ਹੋਇਆਂ ਮੈਂਟਗੁਮਰੀ ਇੱਥੇ ਸੱਤਾ ਘਰ ਇੱਕ ਪਿੰਡ ਸੀ, ਸ਼ਾਹੂਕਾਰ ਤੇ ਸ਼ਾਹੂਕਾਰਨੀ ਇਹਨਾਂ ਦਾ ਉਧਾਰ ਕਰਕੇ ਮਹਾਰਾਜ ਇਸੇ ਸ਼ਹਿਰ ਦੇ ਇੱਕ ਪਿੰਡ ਦੀਪਾਲਪੁਰ ਗਏ। ਦੀਪਾਲਪੁਰ ਦੇ ਵਿੱਚ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਸੇ ਨੇ ਪਿੰਡ ਵਿੱਚ ਬੈਠਣ ਵਾਸਤੇ ਥਾਂ ਨਾ ਦਿੱਤੀ। ਜਿੱਥੇ ਬੈਠਣ ਲੱਗਦੇ ਨੇ ਉੱਥੇ ਜਿਹੜੇ ਪਿੰਡ ਦੇ ਸ਼ਰਾਰਤੀ ਲੋਕ ਨੇ ਉਹ ਮਾੜਾ ਬੋਲਦੇ ਨੇ ਕਿ ਗੁਰੂ ਮਹਾਰਾਜ ਜੀ ਦਾ ਪਹਿਰਾਵਾ ਦੇਖ ਕਰਕੇ। ਸਤਿਗੁਰਾਂ ਦੀ ਖੇਡ, ਗੁਰੂ ਮਹਾਰਾਜ ਜੀ ਪਿੰਡ ਵਿੱਚ ਲੰਘਦਿਆਂ ਲੰਘਦਿਆਂ ਬਾਹਰਲੇ ਪਾਸੇ ਆਏ ਨੇ। ਤਕਰੀਬਨ ਸੂਰਜ ਛਿਪਣ ਵਾਲਾ ਹੈ। ਇੱਕ ਛੋਟੀ ਜਿਹੀ ਝੌਂਪੜੀ ਕੋਲ, ਇੱਕ ਕੁੱਲੀ ਦੇ ਕੋਲ ਮਹਾਰਾਜ ਆ ਕੇ ਬੈਠ ਗਏ। ਤਾਂ ਉਸ ਕੁੱਲੀ ਦੇ ਵਿੱਚ ਕਹਿੰਦੇ ਇੱਕ ਕੋਹੜੀ ਬੈਠਾ ਸੀ।
ਉਸ ਕੋਹੜੀ ਨੇ ਸਤਿਗੁਰੂ ਮਹਾਰਾਜ ਦਰਸ਼ਨ ਕੀਤੇ, ਬੜਾ ਦੁਖੀ ਸੀ ਆਪਣੇ ਰੋਗ ਕਰਕੇ। ਗੁਰੂ ਮਹਾਰਾਜ ਦਰਸ਼ਨ ਕਰਦਿਆਂ ਉਹਦੇ ਤਨ ਦੀ ਪੀੜ ਘਟ ਗਈ। ਪੀੜ ਘਟੀ, ਪਰ ਜਿਵੇਂ ਜਿਵੇਂ ਸੂਰਜ ਛਿਪ ਗਿਆ, ਹਨੇਰਾ ਆਇਆ, ਹਨੇਰੇ ਕਰਕੇ ਦਿਸਣਾ ਬੰਦ ਹੋ ਗਿਆ, ਸਤਿਗੁਰਾਂ ਦੇ ਦਰਸ਼ਨ ਨਾ ਹੋਏ ਤੇ ਉਹ ਫਿਰ ਆਪਣੀ ਪੀੜ ਕਰਕੇ ਕੁਰਲਾਉਣ ਲੱਗਿਆ। ਸਤਿਗੁਰੂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਕੌਣ ਹੈ ਦੇਖ। ਜਦੋਂ ਭਾਈ ਮਰਦਾਨਾ ਜੀ ਨੇ ਦੇਖਿਆ ਵੀ ਇੱਕ ਬਹੁਤ ਜ਼ਿਆਦਾ ਬਿਮਾਰ ਰੋਗੀ, ਸਰੀਰ 'ਤੇ ਵੀ ਬਹੁਤ ਜ਼ਿਆਦਾ ਜ਼ਖਮ ਹੋਏ ਨੇ, ਮੁਸ਼ਕ ਮਾਰ ਰਿਹਾ ਹੈ, ਕੋਈ ਇਸ ਤਰ੍ਹਾਂ ਕੋਹੜੀ ਹੈ ਜਿਹੜਾ ਇਸ ਝੁੱਗੀ ਦੇ ਵਿੱਚ ਬੈਠਾ ਹੈ। ਸਤਿਗੁਰਾਂ ਨੂੰ ਆ ਕੇ ਦੱਸਿਆ ਤਾਂ ਉਸ ਸਮੇਂ ਮਹਾਰਾਜ ਜੀ ਨੇ ਕਿਹਾ, ਮਰਦਾਨਿਆਂ ਰਬਾਬ ਵਜਾ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਸ਼ਬਦ ਗਾਵਿਆ, ਜਿਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਮਹਾਰਾਜ ਕਹਿੰਦੇ ਜਿਹੜਾ ਜੀਵ ਆਤਮਾ ਹੈ ਉਹ ਤਪਦਾ ਹੈ ਵਾਰ-ਵਾਰ ਔਰ ਤਪ ਤਪ ਕੇ ਖਪ ਰਿਹਾ ਹੈ, ਕਿਉਂਕਿ ਮਨੁੱਖ ਬਾਹਰੋਂ ਦੂਜਿਆਂ 'ਤੇ ਦੋਸ਼ ਲਾਉਂਦਾ ਹੈ, ਦੂਜਿਆਂ 'ਚ ਕਮੀਆਂ ਕੱਢਦਾ ਹੈ ਕਈ ਤਰ੍ਹਾਂ ਦੇ ਨਾਲ। ਆਪਣੇ ਦੁੱਖਾਂ ਦੀ ਜਿਹੜੀ ਹਾਲਤ ਹੈ ਉਹ ਦੂਜਿਆਂ 'ਤੇ ਕਿ ਮੈਨੂੰ ਦੂਜਿਆਂ ਨੇ ਦੁੱਖ ਦਿੱਤਾ ਹੈ, ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਜੈ ਤਨ ਬਾਣੀ ਵਿਸਰ ਜਾਏ, ਪਰ ਜਿਹਦੇ ਮਹਾਰਾਜ ਕਹਿੰਦੇ ਜਿਹਦੇ ਕੋਲੋਂ ਪਰਮਾਤਮਾ ਦੀ ਬਾਣੀ ਵਿਸਰ ਜਾਂਦੀ ਹੈ, ਜਿਉ ਪੱਕਾ ਰੋਗੀ ਬਿਲਲਾਏ, ਉਹ ਫਿਰ ਇਸ ਤਰ੍ਹਾਂ ਵਿਰਲਾਪ ਕਰਦਾ ਜਿਵੇਂ ਪੱਕਾ ਰੋਗੀ ਹੋਵੇ, ਜਿਵੇਂ ਕਿਸੇ ਰੋਗ ਦਾ ਹੱਲ ਨਾ, ਜਿਹਦਾ ਹੱਲ ਨਹੀਂ ਨਾ ਹੁੰਦਾ ਜਿਸ ਰੋਗ ਦਾ, ਉਹਨੂੰ ਪੱਕਾ ਰੋਗੀ ਕਿਹਾ ਜਾਂਦਾ। ਤੇ ਸਤਿਗੁਰੂ ਮਹਾਰਾਜ ਨੇ ਬਚਨ ਕੀਤਾ ਜਿਹਨੂੰ ਬਾਣੀ ਭੁੱਲ ਗਈ। ਬਾਣੀ ਕੀ ਸੀ? ਪਰਮਾਤਮਾ ਦੇ ਨਾਮ ਨੂੰ ਜਪਣ ਵਾਸਤੇ ਸੰਸਾਰ ਅੰਦਰ ਆਇਆ ਸੀ। ਗੁਰਬਾਣੀ ਸਤਿਗੁਰੂ ਇਹੀ ਦੱਸਦੇ ਨੇ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ ਤੈਨੂੰ ਵਾਰੀ ਮਿਲੀ ਹੈ ਉਸ ਗੋਬਿੰਦ ਨਾਲ ਮਿਲਣ ਵਾਸਤੇ। ਕਿੰਨਾ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਆ। ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਭਗਤ ਰਵਿਦਾਸ ਜੀ ਕਹਿੰਦੇ ਬੜੇ ਜਨਮ ਹੋ ਗਏ ਵਿਛੜਿਆਂ ਨੂੰ ਪਰਮਾਤਮਾ ਤੋਂ। ਇਹ ਸਮਝ ਪੈਣੀ ਸੀ ਗੁਰਬਾਣੀ ਪੜ੍ਹ ਕੇ। ਤਾਂ ਸਤਿਗੁਰੂ ਮਹਾਰਾਜ ਬਚਨ ਕਰਦੇ ਨੇ, ਜੈ ਤਨ ਬਾਣੀ ਵਿਸਰ ਜਾਏ, ਜਿਹਨੇ ਪਰਮਾਤਮਾ ਦੀ ਬਾਣੀ ਨੂੰ ਵਿਸਾਰ ਦਿੱਤਾ। ਕਹਿ ਲਈਏ ਜਿਹੜਾ ਹੁਕਮ ਮਿਲਿਆ ਸੀ ਦਰਗਾਹ ਦੇ ਵਿੱਚੋਂ, ਵਾਹਿਗੁਰੂ ਦੇ ਘਰ ਤੋਂ, ਉਹ ਹੁਕਮ ਕਮਾਉਣਾ ਸੀ ਸੰਸਾਰ ਵਿੱਚ ਆ ਕੇ, ਪਰ ਉਸ ਨੂੰ ਭੁਲਾ ਦਿੱਤਾ। ਖਸਮ ਵਿਸਾਰ ਕੀਏ ਰਸ ਭੋਗ, ਤਾ ਤਨ ਉਠ ਖਲੋਏ ਰੋਗ। ਉਸ ਖਸਮ ਨੂੰ, ਪਰਮਾਤਮਾ ਨੂੰ ਭੁਲਾਉਣ ਕਰਕੇ ਸੰਸਾਰ ਦੇ ਰਸ ਲਏ, ਸੁੱਖ ਮਾਣੇ, ਤਾਂ ਰੋਗ ਬਣ ਗਏ।
ਆਪਣੇ ਮੂਲ ਨੂੰ ਭੁਲਾ ਕਰਕੇ ਸੰਸਾਰ ਦੇ ਅੰਦਰ ਜੀਵਨ ਬਤੀਤ ਕੀਤਾ, ਉਸ ਪਰਮਾਤਮਾ ਨੂੰ ਭੁਲਾ ਕਰਕੇ, ਤਾਂ ਹੀ ਮਹਾਰਾਜ ਕਹਿੰਦੇ ਜੀਵ ਰੋਗੀ ਹੋ ਜਾਂਦਾ ਹੈ। ਸੋ ਇਸ ਵਾਸਤੇ ਸਤਿਗੁਰੂ ਸਾਨੂੰ ਕਹਿੰਦੇ ਨੇ, ਭਾਈ ਤੂੰ ਗੁਰਬਾਣੀ ਪੜ੍ਹ, ਹੁਕਮ ਮੰਨਿਓ ਗੁਰੂ ਕੇਰਾ, ਗਾਵੋ ਸੱਚੀ ਬਾਣੀ। ਬਾਣੀ ਨੂੰ ਗਾ, ਕਿਉਂਕਿ ਬਾਣੀ ਸੁਣ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਸਤਿਗੁਰੂ ਜੀ ਕਹਿੰਦੇ ਜਿਹਨੇ ਬਾਣੀ ਨੂੰ ਸੁਣਿਆ ਹੈ ਨਾ, ਬਾਣੀ ਨੂੰ ਸੁਣਦਿਆਂ ਸੁਣਦਿਆਂ ਉਹਦਾ ਮਨ ਦਰਵ ਜਾਂਦਾ ਹੈ। ਦਰਵਨ ਤੋਂ ਭਾਵ ਪਿਘਲਣਾ ਜਾਂ ਮੰਨ ਲੈਣਾ। ਜਿਹੜਾ ਸਾਡਾ ਮਨ ਪਰਮਾਤਮਾ ਨੂੰ ਨਹੀਂ ਮੰਨਦਾ ਜਾਂ ਪਰਮਾਤਮਾ ਤੇ ਪਤੀਜਦਾ ਨਹੀਂ ਹੈ, ਭਰੋਸਾ ਨਹੀਂ ਕਰਦਾ ਗੁਰੂ ਤੇ, ਬਾਣੀ ਨੂੰ ਸੁਣ ਸੁਣ ਕੇ ਮਨ ਜਿਹੜਾ ਕਠੋਰ ਮਨ ਹੈ ਉਹ ਪਿਘਲ ਜਾਂਦਾ ਹੈ, ਕਹਿ ਲਈਏ ਭਿੱਜ ਜਾਂਦਾ ਹੈ, ਵਿਸ਼ਵਾਸ 'ਚ ਆ ਜਾਂਦਾ ਹੈ। ਮਨ ਭੀਨਾ ਨਿਜ ਘਰ ਆਵੈ ਗੋ, ਜਦੋਂ ਮਨ ਨਾਮ ਦੇ ਵਿੱਚ ਭਿੱਜ ਜਾਂਦਾ ਹੈ ਨਾ, ਪ੍ਰੇਮ ਦੇ ਵਿੱਚ, ਭੈ ਦੇ ਵਿੱਚ, ਮਨ ਦਾ ਭਿੱਜਣਾ ਕੀ ਹੈ? ਮਨ ਅੰਦਰ ਭੈ ਆ ਜਾਣਾ ਪਰਮਾਤਮਾ ਦਾ। ਪਰਮਾਤਮਾ ਦਾ ਭੈ ਕੀ ਹੈ? ਬੁਰੇ ਕੰਮਾਂ ਤੋਂ ਆਪਣੇ ਆਪ ਨੂੰ ਰੋਕ ਲੈਣਾ, ਔਗਣਾਂ ਤੋਂ, ਕਪਟ, ਛਲ, ਧੋਖਾ। ਮਹਾਰਾਜ ਤਾਂ ਇਹ ਬਚਨ ਕੀਤਾ, ਹੇ ਪ੍ਰਭੂ ਪਰਮਾਤਮਾ, ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਸਾਨੂੰ ਇਹਨਾਂ ਤੋਂ ਛੁਡਾ ਲਓ। ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਇਹਨਾਂ ਵਿਕਾਰਾਂ ਨੂੰ ਮੇਰੇ ਮਨ ਚੋਂ ਕੱਢ ਕੇ ਆਪਣੇ ਕੋਲ ਬੁਲਾ ਲਓ ਮੈਨੂੰ। ਤਾਂ ਜਦੋਂ ਬਾਣੀ ਸੁਣਾਂਗੇ ਮਨ ਦਰਵੇਗਾ, ਜਦੋਂ ਮਨ ਦਰਵ ਗਿਆ, ਮਹਾਰਾਜ ਕਹਿੰਦੇ ਮਨ ਭੀਨਾ ਨਿਜ ਘਰ ਆਵੈਗੋ, ਜਿਹੜਾ ਮਨ ਦਾ ਆਪਣਾ ਘਰ ਹੈ ਨਾ, ਨਿਜ ਘਰ ਮਹਿਲ ਪਾਵਹੁ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ, ਆਪਣੇ ਸਰੂਪ ਵਿੱਚ ਆ ਜਾਵੇਗਾ। ਜਿਵੇਂ ਸਰੀਰ ਦਾ ਘਰ ਹੈ ਨਾ ਸਾਧ ਸੰਗਤ, ਸਾਰਿਆਂ ਦਾ ਆਪੋ ਆਪਣਾ ਘਰ ਹੈ, ਉਹ ਸਰੀਰ ਦਾ ਘਰ ਹੈ। ਤਾਂ ਅੰਦਰ ਜਿਹੜਾ ਮਨ ਹੈ ਉਹਦਾ ਘਰ ਹੈ ਆਪਣਾ ਸਰੂਪ, ਆਪਣੇ ਸਰੂਪ ਵਿੱਚ ਜਾ ਕੇ ਟਿਕ ਜਾਣਾ। ਜਦੋਂ ਮਨ ਟਿਕ ਜਾਂਦਾ ਹੈ ਨਾ, ਉਦੋਂ ਰਸੀਆ ਹੋ ਜਾਂਦਾ ਹੈ, ਉਦੋਂ ਸ਼ਾਂਤ ਹੋ ਜਾਂਦਾ ਹੈ, ਉਦੋਂ ਸੁਖੀ ਹੋ ਜਾਂਦਾ ਹੈ। ਤਾਂ ਇਸ ਘਰ ਦੀ ਸੋਝੀ ਗੁਰੂ ਨਾਲ ਮਿਲ ਕੇ ਹੁੰਦੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਤੂੰ ਗੁਰੂ ਅੱਗੇ ਬੇਨਤੀ ਕਰ। ਕਿਵੇਂ ਬੇਨਤੀ ਕਰਨੀ ਹੈ ਉਹ ਸਤਿਗੁਰੂ ਰਾਮਦਾਸ ਮਹਾਰਾਜ ਸਾਨੂੰ ਸਿਖਾਉਂਦੇ ਨੇ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਹੇ ਸਤਿਗੁਰੂ ਜੀ, ਅਸੀਂ ਜੀਵ ਅੰਨ੍ਹੇ ਹਾਂ। ਅੰਨ੍ਹੇ ਭਾਵ ਸਾਡੇ ਕੋਲ ਨੇਤਰ ਨਹੀਂ। ਹੁਣ ਅਸੀਂ ਕਹਾਂਗੇ ਸਾਡੇ ਕੋਲ ਤਾਂ ਨੇਤਰ ਹਨ। ਦੇਖੋ ਸਾਧ ਸੰਗਤ, ਇੱਕ ਬੰਦੇ ਕੋਲ ਨੇਤਰ ਹੋਣ ਪਰ ਨੇਤਰਾਂ 'ਚ ਨਿਗਾਹ ਨਾ ਹੋਵੇ ਤਾਂ ਉਹਨੂੰ ਦਿਸਦਾ ਨਹੀਂ ਹੈ। ਨੇਤਰ ਹਨ, ਇੱਕ ਤਾਂ ਬਾਹਰ ਨੇਤਰ ਨੇ, ਇੱਕ ਅੰਦਰਲੇ ਨੇਤਰ।
ਨਾਨਕ ਸੇ ਅੱਖੜੀਆ ਬਿਆਨ ਜਿਨੀ ਦਿਸੰਦੋ ਮਾ ਪਿਰੀ। ਜਿਨ੍ਹਾਂ ਨਾਲ ਮੇਰਾ ਪਿਆਰਾ ਵਾਹਿਗੁਰੂ ਦਿਸਦਾ ਹੈ, ਉਹ ਅੱਖਾਂ ਹੋਰ ਨੇ, ਇਹ ਨੇ ਅੱਖਾਂ ਨਹੀਂ, ਉਹ ਹੋਰ ਅੱਖਾਂ ਨੇ। ਉਹ ਅੱਖਾਂ ਕਿਹੜੀਆਂ ਨੇ? ਵਿਦਵਾਨ ਦੱਸਦੇ ਨੇ, ਕਹਿੰਦੇ ਮਨ ਤੇ ਬੁੱਧ, ਇਹ ਦੋ ਨੇਤਰ ਨੇ ਬੰਦੇ ਕੋਲ ਅੰਦਰਲੇ, ਇਹਨਾਂ ਦੇ ਕੋਲ ਵਿਚਾਰ ਰੂਪ ਨਿਗਾਹ ਹੋਣੀ ਚਾਹੀਦੀ ਹੈ। ਮਨ ਤੇ ਬੁੱਧ ਵਿੱਚ ਵਿਚਾਰ ਰੂਪ ਵਾਹਿਗੁਰੂ ਦੇ ਸਰੂਪ ਦੀ ਵਿਚਾਰ ਹੋਣੀ ਚਾਹੀਦੀ ਹੈ। ਜਿੰਨਾ ਸਮਾਂ ਮਨ ਦੇ ਕੋਲ, ਬੁੱਧ ਦੇ ਕੋਲ ਵਿਚਾਰ ਨਹੀਂ ਹੈ ਨਾ, ਤਾਂ ਮਹਾਰਾਜ ਕਹਿੰਦੇ ਇਹ ਅੰਨ੍ਹਾ ਹੈ। ਹੇ ਵਾਹਿਗੁਰੂ ਪਰਮੇਸ਼ਰ, ਅਸੀਂ ਅੰਨ੍ਹੇ ਜੀਵ ਹਾਂ, ਸਾਡੇ ਕੋਲ ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਹੈ, ਗਿਆਨ ਨਹੀਂ ਹੈ, ਜਾਂ ਪਰੋਖ ਅਪਰੋਖ ਰੂਪ ਨੇਤਰ ਨਹੀਂ ਹਨ। ਹਮ ਅੰਧੁਲੇ ਅੰਧ ਬਿਖੈ ਬਿਖ ਰਾਤੇ, ਔਰ ਅਸੀਂ ਅੰਨ੍ਹੇ ਹਾਂ ਔਰ ਅੰਧ ਬਿਖੈ, ਜਿਹੜੇ ਅੰਨ੍ਹੇ ਕਰਨ ਵਾਲੇ ਵਿਸ਼ੇ ਹਨ ਨਾ, ਉਹਨਾਂ ਵਿੱਚ ਅਸੀਂ ਲੱਗੇ ਹੋਏ ਹਾਂ। ਵਿਸ਼ਿਆਂ ਦੇ ਵਿੱਚ ਸਾਡਾ ਮਨ ਲੱਗਿਆ ਹੋਇਆ ਹੈ, ਵਿਕਾਰਾਂ ਨੂੰ ਕਮਾਉਣ ਵਿੱਚ। ਕਿਉ ਚਾਲਹਿ ਗੁਰ ਚਾਲੀ, ਤੇ ਅਸੀਂ ਕਿਵੇਂ ਗੁਰੂ ਸਾਹਿਬ ਜੀ ਦੀ ਜਿਹੜੀ ਚਾਲ ਹੈ, ਗੁਰੂ ਸਾਹਿਬ ਦੀ ਚਾਲ ਕਿਹੜੀ ਹੈ? ਸਿੱਖੀ, ਗੁਰਮਤਿ, ਉਹਨੂੰ ਕਿਵੇਂ ਅਸੀਂ ਅਪਣਾ ਸਕਦੇ ਹਾਂ, ਉਹਦੇ 'ਚ ਕਿਵੇਂ ਚੱਲ ਸਕਦੇ ਹਾਂ, ਕਿਉਂਕਿ ਸਾਡੇ ਕੋਲ ਚੱਲਿਆ ਨਹੀਂ ਜਾਂਦਾ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਾਂ, ਜੇ ਸੁੱਖਾਂ ਦਾ ਦਾਤਾ ਸਤਿਗੁਰੂ ਦਇਆ ਕਰੇ, ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਣੀ ਪਾਈ। ਸੁੱਖਾਂ ਦਾ ਦਾਤਾ ਸਤਿਗੁਰੂ ਕਿਰਪਾ ਕਰੇ, ਹਮ ਲਾਵੈ ਆਪਨ ਪਾਲੀ, ਤਾਂ ਸਾਨੂੰ ਆਪਣੇ ਪੱਲੇ ਨਾਲ ਲਾ ਲਵੇ। ਜਿਵੇਂ ਅੰਨ੍ਹਾ ਮਨੁੱਖ ਹੁੰਦਾ ਨਾ, ਉਹਨੂੰ ਕੋਈ ਆਪਣਾ ਪੱਲਾ ਫੜਾ ਦੇ, ਸੁਜਾਖਾ ਜਿਹਦੇ ਕੋਲ ਅੱਖਾਂ ਨੇ, ਉਹ ਆਪਣਾ ਪੱਲਾ ਫੜਾ ਦੇ, ਭਾਈ ਮੇਰਾ ਪੱਲਾ ਫੜ ਲੈ, ਮੇਰੀ ਬਾਂਹ ਫੜ ਤੇ ਮੇਰੇ ਪਿੱਛੇ ਪਿੱਛੇ ਤੁਰਿਆ ਆ। ਇਸ ਤਰ੍ਹਾਂ ਹੀ ਸਤਿਗੁਰੂ ਜੀ ਸੁਜਾਖੇ ਹਨ। ਸਤਿਗੁਰੂ ਮਹਾਰਾਜ ਜੀ ਜੇ ਆਪਣੀ ਸ਼ਰਨ ਰੂਪ ਪੱਲਾ ਸਾਨੂੰ ਫੜਾ ਦੇਣਾ ਕਰਨ, ਆਪਣੇ ਬਾਣੀ ਦਾ, ਆਪਣੀ ਗੁਰਮਤਿ ਦਾ ਪੱਲਾ ਸਾਨੂੰ ਫੜਾ ਦੇਣ, ਤਾਂ ਮਹਾਰਾਜ ਕਹਿੰਦੇ ਹਮ ਲਾਵੈ ਆਪਣ ਪਾਲੀ, ਸਾਨੂੰ ਸਤਿਗੁਰੂ ਜੀ ਆਪਣੇ ਸ਼ਰਨ ਰੂਪ ਪੱਲੇ ਨਾਲ ਲਾ ਲੈਣਾ ਕਰਨ। ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਮਹਾਰਾਜ ਸਾਨੂੰ ਸਿੱਖਿਆ ਦਿੰਦੇ ਨੇ, ਹੇ ਗੁਰਸਿੱਖ ਮਿੱਤਰ, ਗੁਰੂ ਦੀ ਚਾਲ ਗੁਰਮਤਿ ਅਨੁਸਾਰ ਚੱਲਣਾ ਕਰ। ਜਿਹੜੀ ਗੁਰੂ ਸਾਹਿਬ ਨੇ ਸਾਨੂੰ ਚਾਲ ਬਣਾਈ ਹੈ ਨਾ, ਗੁਰੂ ਸਾਹਿਬ ਜੀ ਆਪ ਚੱਲੇ ਨੇ, ਗੁਰਮਤਿ ਨੂੰ ਕਮਾਇਆ ਹੈ। ਕਿੰਨਾ ਕੁਝ ਦੇਖੋ, ਭਾਣਾ ਮੰਨਿਆ ਸਤਿਗੁਰੂ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਣਾ ਮੰਨਣਾ ਸਿਖਾਇਆ ਸਾਨੂੰ। ਪਰਮਾਤਮਾ ਦੇ ਨਾਮ ਵਿੱਚ ਕਿਵੇਂ ਪਰਪੱਕ ਰਹਿਣਾ ਹੈ, ਧਰਮ 'ਚ ਕਿਵੇਂ ਦ੍ਰਿੜ ਰਹਿਣਾ ਹੈ, ਉਸ ਚਾਲ ਵਿੱਚ ਚੱਲਣਾ ਕਰ। ਜੋ ਗੁਰ ਕਹੈ ਸੋਈ ਭਲ ਮਾਨਹੁ, ਹਰ ਹਰ katha ਨਿਰਾਲੀ। ਜੋ ਤੈਨੂੰ ਗੁਰੂ ਕਹਿੰਦਾ ਹੈ ਨਾ, ਉਹਨੂੰ ਆਪਣੇ ਜੀਵਨ ਵਿੱਚ ਆਪਣਾ ਭਲਾ ਜਾਣ ਕੇ ਮੰਨਣਾ ਕਰ।
ਕਿ ਮੇਰੇ ਭਲੇ ਦੀ ਗੱਲ ਹੈ। ਕਿਉਂ? ਹਰ ਹਰ katha ਨਿਰਾਲੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਵਾਹਿਗੁਰੂ ਦੀ ਜਿਹੜੀ katha ਹੈ ਨਾ, ਮਹਾਰਾਜ ਕਹਿੰਦੇ ਨਿਰਾਲੀ ਵੱਖਰੀ ਹੈ। ਸਰੂਪ ਲੱਖਣਾਂ ਵਾਲੀ katha ਸਾਰੇ ਸੰਸਾਰ ਤੋਂ ਵੱਖਰੀ ਹੈ। ਅਸੀਂ ਪੜ੍ਹਦੇ ਹਾਂ ਨਾ, ਸਭ ਤੇ ਊਤਮ ਹਰ ਕੀ katha, ਨਾਮ ਸੁਣਤ ਦਰਦ ਦੁੱਖ ਲੱਥਾ। ਵਾਹਿਗੁਰੂ ਦੀ katha ਸੁਣ ਕੇ, ਨਾਮ ਨੂੰ ਸੁਣ ਕੇ ਦਰਦ ਲਹਿ ਜਾਂਦੇ ਨੇ, ਦੁੱਖ ਲਹਿ ਜਾਂਦੇ ਨੇ। ਜਿਵੇਂ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਤੇ ਉਸ ਕੋਹੜੀ ਦਾ ਸਾਰਾ ਦੁੱਖ ਦੂਰ ਹੋ ਗਿਆ, ਸਾਧ ਚਰਨਾਂ ਤੇ ਢਹਿ ਪਿਆ। ਸ਼ਬਦ ਸੁਣਦਿਆਂ ਹੀ ਸਾਰਾ ਰੋਗ ਦੂਰ ਹੋ ਗਿਆ ਸੀ। ਮਹਾਰਾਜ ਨੇ ਰੋਗ ਕੱਢ ਦਿੱਤਾ ਸੀ। ਸਗਲ ਰੋਗ ਕਾ ਔਖਦ ਨਾਮ, ਵਾਹਿਗੁਰੂ ਦਾ ਨਾਮ ਸਾਰੇ ਰੋਗਾਂ ਦਾ ਦਾਰੂ ਹੈ। ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵਿਓ ਬੇਗ ਬੇਗਾਲੀ। ਹੁਣ ਅੱਗੇ ਵਿਸਰਾਮ ਦੇ ਕੇ ਮਹਾਰਾਜ ਫਰਮਾਉਂਦੇ ਨੇ, ਹੇ ਹਰੀ ਦੇ ਸੰਤ, ਹੇ ਮੇਰੇ ਭਾਈ, ਪਰਮੇਸ਼ਰ ਦੇ ਪਿਆਰੇ, ਸੁਣਨਾ ਕਰ। ਗੁਰ ਸੇਵਿਓ ਬੇਗ ਬੇਗਾਲੀ, ਗੁਰੂ ਸਾਹਿਬਾਂ ਦੀ ਸੇਵਾ ਕਰ। ਬੇਗ ਕਹਿੰਦੇ ਤੇਜ਼ੀ, ਕਾਹਲੀ ਦੇ ਨਾਲ, ਕਾਹਲੀ ਤੋਂ ਕਾਹਲੀ, ਭਾਵ ਇਹ ਨਾ ਸੋਚ ਵੀ ਹਜੇ ਸਮਾਂ ਹੈ। ਮਹਾਰਾਜ ਕਹਿੰਦੇ ਕਾਹਲੀ ਨਾਲ ਭਾਵ ਹੁਣੇ ਹੀ ਜੋ ਗੁਰੂ ਸਾਹਿਬ ਨੇ ਤੈਨੂੰ ਆਗਿਆ ਕੀਤੀ ਹੈ ਉਹਨੂੰ ਆਪਣੇ ਜੀਵਨ ਅੰਦਰ ਮੰਨਣ ਦਾ ਯਤਨ ਕਰ, ਗੁਰੂ ਦੀ ਸੇਵਾ ਕਰ, ਗੁਰੂ ਦੇ ਹੁਕਮ ਨੂੰ ਮੰਨ। ਸਤਿਗੁਰ ਸੇਵ ਖਰਚ ਹਰ ਬਾਧਹੁ, ਮਤ ਜਾਣਹੁ ਆਜ ਕੇ ਕਾਲੀ। ਸਤਿਗੁਰਾਂ ਦੀ ਸੇਵਾ ਕਰਕੇ ਹਰੀ ਦੇ ਨਾਮ ਦਾ ਖਰਚ ਆਪਣੇ ਹਿਰਦੇ ਰੂਪ ਪੱਲੇ ਦੇ ਵਿੱਚ ਬੰਨ੍ਹ ਲੈ। ਜਿਵੇਂ ਅਸੀਂ ਧਨ ਜੋੜਦੇ ਹਾਂ ਨਾ ਸੰਸਾਰ 'ਚ ਕਮਾਈ ਕਰਕੇ, ਤਾਂ ਉਹ ਜਿਹੜਾ ਧਨ ਹੈ ਸਾਡੇ ਅੱਗੇ ਕੰਮਾਂ ਦੇ ਵਿੱਚ ਕੰਮ ਆ ਜਾਂਦਾ ਹੈ, ਵਿਵਹਾਰ ਵਿੱਚ ਲੋੜਾਂ ਪੂਰੀਆਂ ਹੋ ਜਾਂਦੀਆਂ। ਇਸ ਤਰ੍ਹਾਂ ਹੀ ਜਿਹੜਾ ਨਾਮ ਰੂਪ ਧਨ ਹੈ, ਮਹਾਰਾਜ ਕਹਿੰਦੇ ਇਹ ਤੇਰਾ ਖਰਚ ਹੈ ਜਿਹੜਾ ਪਰਲੋਕ ਦੇ ਵਿੱਚ ਨਿਭਣਾ ਤੇਰੇ ਨਾਲ। ਮਨ ਕਾ ਤੋਸਾ ਨਾਮ ਹੈ, ਹਿਰਦੈ ਰੱਖੋ ਸੰਭਾਲ, ਇਹੋ ਖਰਚ ਅਖੁੱਟ ਹੈ, ਗੁਰਮੁਖ ਨਿਭੈ ਨਾਲ। ਪਰਲੋਕ ਦੇ ਰਾਹ ਦੇ ਵਿੱਚ ਜਹ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੈ ਚੱਲੈ, ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹੇ ਉਧਾਰੀ। ਉਥੇ ਇਸ ਖਰਚ ਨੇ ਤੇਰੇ ਨਾਲ ਨਿਭਣਾ, ਇਹ ਬੰਨ੍ਹ ਲੈ ਆਪਣੇ ਪੱਲੇ ਨਾਲ। ਮਤ ਜਾਣਹੁ ਆਜ ਕੇ ਕਾਲੀ, ਮਤਾ ਜਾਣੀ। ਅਸੀਂ ਕਹਿੰਦੇ ਹਾਂ ਨਾ ਵੀ ਕੱਲ੍ਹ, ਹਜੇ ਤਾਂ ਮੇਰੇ ਕੋਲ ਸਮਾਂ ਬਹੁਤ ਪਿਆ ਜੀ, ਹਜੇ ਤਾਂ ਮੇਰੀ ਬੜੀ ਉਮਰ ਹੈ, ਹਜੇ ਮੈਂ ਜਵਾਨੀ ਭੋਗਣੀ ਹੈ, ਹਜੇ ਮੈਂ ਬਹੁਤ ਕੁਝ ਵੇਖਣਾ ਦੁਨੀਆ 'ਚ। ਮਹਾਰਾਜ ਕਹਿੰਦੇ ਇਹ ਗੱਲ ਨਾ ਸੋਚ। ਕਬੀਰ ਆਜ ਕਰੰਤਾ ਅਬਹਿ ਕਰ, ਅਬ ਕਰਤਾ ਸੋਇ ਤਾਲ, ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ। ਕਹਿੰਦੇ ਹੁਣੇ ਕਰ ਲਾ, ਬੰਦਗੀ ਜਪਣੀ ਆ ਅੱਜ ਤੋਂ ਹੀ ਸ਼ੁਰੂ ਕਰ ਦੇ, ਅੱਜ ਤੋਂ ਹੀ ਨਿਤਨੇਮੀ ਬਣ ਜਾ, ਅੱਜ ਤੋਂ ਹੀ ਅੰਮ੍ਰਿਤ ਛਕ ਲਾ। ਮਹਾਰਾਜ ਕਹਿੰਦੇ ਅੱਜ ਤੋਂ ਹੀ ਮਤ ਜਾਣੋ ਆਜ ਕੇ ਕਾਲੀ, ਮਤਾ ਜਾਣੀ ਕਿ ਮੈਂ ਅੱਜ ਕੱਲ੍ਹ ਕੰਮ ਕਰ ਲਾਂਗਾ ਜਾਂ ਜਪ ਲਾਂਗਾ। ਮਹਾਰਾਜ ਕਹਿੰਦੇ ਨਹੀਂ, ਹਰ ਕੇ ਸੰਤ ਜਪਹੁ ਹਰ ਜਪਣਾ, ਹਰ ਸੰਤ ਚੱਲੈ ਹਰ ਨਾਲੀ। ਹੇ ਹਰੀ ਦੇ ਸੰਤ ਜਨ ਹੋ, ਹਰੀ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੋ। ਕਿਉਂ? ਹਰ ਸੰਤ ਚੱਲੈ ਹਰ ਨਾਲੀ। ਵਾਹਿਗੁਰੂ ਪਰਮੇਸ਼ਰ ਆਪਣੇ ਸੰਤਾਂ ਦੇ ਨਾਲ ਚੱਲਦਾ ਹੈ। ਜਿਨ੍ਹਾਂ ਨੇ ਇੱਥੇ ਜਪਿਆ ਹੋਊਗਾ ਨਾ, ਉਹਨਾਂ ਦੇ ਨਾਲ ਪਰਲੋਕ ਵਿੱਚ ਜਾ ਕੇ ਨਿਭੇਗਾ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਜਿਨ੍ਹਾਂ ਨੇ ਹਰੀ ਪਰਮਾਤਮਾ ਦੇ ਨਾਮ ਨੂੰ ਜਪਿਆ ਹੈ, ਉਹ ਪਰਮੇਸ਼ਰ ਦਾ ਸਰੂਪ ਹੋ ਜਾਂਦੇ ਨੇ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜੇ ਭਗਤ ਕਬੀਰ ਜੀ ਨੇ ਬਚਨ ਕੀਤਾ ਨਾ, ਕਹਿੰਦੇ ਅਬ ਤੋ ਚੜੇ ਜਾਏ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, RAM ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਕਹਿੰਦੇ ਇੱਕ ਹੀ ਹੋ ਗਏ ਆ ਪਰਮਾਤਮਾ ਨਾਲ ਮਿਲ ਕੇ। ਜਿਉ ਜਲ ਮਹਿ ਜਲ ਪੈਸ ਨਾ ਨਿਕਸੈ, ਤਿਉ ਧੁਰ ਮਿਲਿਓ ਜੁਲਾਹੋ। ਭਗਤ ਜੀ ਕਹਿੰਦੇ ਜੇ ਪਾਣੀ 'ਚ ਪਾਣੀ ਮਿਲਾ ਦਈਏ ਨਾ, ਇੱਕ ਹੋ ਜਾਂਦਾ। ਇਸ ਤਰ੍ਹਾਂ ਹੀ ਮੈਂ ਪਰਮਾਤਮਾ 'ਚ ਮਿਲ ਕੇ ਪਰਮਾਤਮਾ ਦਾ ਰੂਪ ਹੋ ਗਿਆ। ਪਰਮੇਸ਼ਰ ਦੇ ਪਿਆਰੇ ਪਰਮਾਤਮਾ 'ਚ ਮਿਲ ਕੇ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਕਿੰਨੇ ਦ੍ਰਿਸ਼ਟਾਂਤ ਦਿੱਤੇ ਮਹਾਰਾਜ ਨੇ। ਜਿਨ ਹਰ ਜਪਿਆ ਸੇ ਹਰ ਹੋਏ, ਜਿਹੜੇ ਹਰੀ ਨਾਮ ਨੂੰ ਜਪਦੇ ਨੇ ਉਹ ਹਰੀ ਦਾ ਸਰੂਪ ਹੋ ਜਾਂਦੇ ਨੇ। ਹਰ ਮਿਲਿਆ ਕੇਲ ਕਿਲਾਲੀ, ਕੇਲ ਨਾਮ ਹੈ ਕੌਤਕ ਕਰਨ ਵਾਲਾ, ਕੇਲਾਂ ਕਰਨ ਵਾਲਾ, ਜੋ ਪਰਮਾਤਮਾ ਸਾਰੇ ਸੰਸਾਰ ਅੰਦਰ ਉਹਦਾ ਹੀ ਕੌਤਕ ਹੈ ਨਾ, ਖੇਲ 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 ਖੇਲਣ ਅੰਤ ਕੋ ਫਿਰ ਏਕ। ਉਹ ਖੇਲਾਂ ਕਰਨ ਵਾਲਾ ਮਹਾਰਾਜ ਕਹਿੰਦੇ ਪਰਮਾਤਮਾ ਆਪਣੇ ਭਗਤਾਂ ਨੂੰ ਆ ਕੇ ਮਿਲਿਆ ਹੈ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਹੁਣ ਇੱਥੇ ਬੇਨਤੀ ਕਰਦੇ ਨੇ, ਹੇ ਜਗਤ ਬਨ ਦੇ ਮਾਲੀ ਵਾਹਿਗੁਰੂ। ਜਿਵੇਂ ਇੱਕ ਬਾਗ ਹੁੰਦਾ ਨਾ, ਉਹਦਾ ਮਾਲੀ ਹੁੰਦਾ, ਇਸ ਤਰ੍ਹਾਂ ਜਿਹੜਾ ਸੰਸਾਰ ਹੈ ਇਹ ਬਾਗ ਹੈ, ਤੇ ਇਸ ਸੰਸਾਰ ਬਾਗ ਦਾ ਮਾਲੀ ਹੈ ਵਾਹਿਗੁਰੂ, ਉਹਦਾ ਅਰਥ ਹੈ ਬਨਵਾਲੀ। ਹੇ ਸੰਸਾਰ ਬਾਗ ਦੇ ਮਾਲੀ ਵਾਹਿਗੁਰੂ, ਹਰ ਕਿਰਪਾ ਕਰ, ਸਾਡੇ ਤੇ ਕਿਰਪਾ ਕਰ। ਕੀ? ਹਰ ਹਰ ਜਪਨ ਜਪ ਲੋਚ ਲੋਚਾਨੀ। ਹਰ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਵਾਹਿਗੁਰੂ, ਤੇਰੇ ਨਾਮ ਨੂੰ ਹਰ ਹਰ ਨੂੰ ਜਪਣ ਦੀ ਸਾਡੇ ਅੰਦਰ ਲੋਚ ਲੱਗੀ ਰਹੇ। ਮੈਂ ਚਾਹੁੰਦਾ ਮੇਰੇ ਅੰਦਰ ਲੋਚ ਇੱਛਾ ਪੈਦਾ ਹੋ ਜਾਵੇ, ਮੇਰੇ ਅੰਦਰ ਕਦੇ ਘਬਰਾ ਨਾ ਆਵੇ ਜਾਂ ਕੋਈ ਆਲਸ ਨਾ ਆਵੇ। ਇਹ ਲੋਚ ਮੈਨੂੰ ਇੱਛਾ ਦੇ ਦੇ, ਇਹ ਮੈਨੂੰ ਚਾਹਣਾ ਦੇ ਦੇ ਮਹਾਰਾਜ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਸਤਿਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ, ਹੇ ਵਾਹਿਗੁਰੂ ਸਾਨੂੰ ਆਪਣੇ ਸਾਧ ਗੁਰਮੁਖਾਂ ਦੀ ਸੰਗਤ ਵਿੱਚ ਮਿਲਣਾ ਕਰ, ਜਿਹੜੇ ਨਾਮ ਜਪਣ ਵਾਲੇ। ਸਾਧ ਨਾਮ ਨਿਰਮਲਤਾ ਕੇ ਕਰਮ। ਸਾਧ ਉਹ ਗੁਰਮੁਖ ਜਿਹੜੇ ਬੰਦਗੀ ਕਰਦਿਆਂ ਪਰਮਾਤਮਾ 'ਚ ਮਿਲ ਗਏ ਨੇ। ਸਾਧ ਨਾਮ ਨਿਰਮਲ ਤਾ ਕੇ ਕਰਮ। ਸਾਧ ਕੈ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਸਾਧ ਕੈ ਸੰਗ ਮਿਟੈ ਅਭਿਮਾਨ, ਸਾਧ ਕੈ ਸੰਗ ਪ੍ਰਗਟੈ ਸੁਗਿਆਨ। ਉਹਨਾਂ ਗੁਰਮੁਖਾਂ ਦੀ ਸੰਗਤ ਬਖਸ਼। ਜਿਵੇਂ ਬਾਬਾ ਬੁੱਢਾ ਜੀ ਹੋਏ ਨੇ, ਭਾਈ ਗੁਰਦਾਸ ਜੀ, ਕਿੰਨੇ ਕਿੰਨੇ ਮਹਾਨ ਗੁਰਸਿੱਖ ਘਾਲਣਾ ਕਰਨ ਵਾਲੇ ਭਾਈ ਮੰਝ ਜੀ, ਦੇਖੋ ਸਾਧ ਸੰਗਤ, ਐਸੇ ਗੁਰਮੁਖਾਂ ਦੀ ਸੰਗਤ ਬਖਸ਼, ਸਾਨੂੰ ਸਤਿਗੁਰਾਂ ਦੀ ਸੰਗਤ ਬਖਸ਼, ਜਿਨ੍ਹਾਂ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ, ਪੱਲੇ ਨਾਲ ਜੁੜ ਕੇ ਸਾਨੂੰ ਅੰਨ੍ਹਿਆਂ ਨੂੰ ਵੀ ਰਸਤਾ ਮਿਲ ਜੇ। ਸਤਿਗੁਰੂ ਕਿਰਪਾ ਕਰ। ਹਮ ਸਾਧ ਜਨਾ ਪਗ ਰਾਲੀ, ਅਸੀਂ ਆਪ ਜੀ ਦੇ ਚਰਨਾਂ ਦੀ ਧੂੜੀ ਮੰਗਦੇ ਹਾਂ, ਅਸੀਂ ਆਪ ਜੀ ਦੇ ਪਿਆਰਿਆਂ ਦੀ ਚਰਨਾਂ ਦੀ ਧੂੜੀ ਮੰਗਦੇ ਹਾਂ, ਉਹਨਾਂ ਦੀ ਸੰਗਤ ਮੰਗਦੇ ਹਾਂ, ਉਹਨਾਂ ਤੇ ਸਾਡੀ ਸ਼ਰਧਾ ਬਣੀ ਰਹੇ, ਉਹਨਾਂ ਨਾਲ ਪਿਆਰ ਬਣਿਆ ਰਹੇ, ਉਹਨਾਂ ਦੀ ਚਰਨਾਂ ਦੀ ਧੂੜੀ ਵਿੱਚ ਰਹਿ ਕਰਕੇ ਆਪਣਾ ਜੀਵਨ ਬਣਾਉਣਾ ਕਰ ਲਈਏ। ਇਹ ਸਤਿਗੁਰੂ ਮਹਾਰਾਜ ਨੇ ਸਾਨੂੰ ਪਾਵਨ ਸ੍ਰੀ ਮੁਖ ਵਾਕ ਅੰਦਰ ਸਾਧ ਸੰਗਤ ਜੀ ਉਪਦੇਸ਼ ਬਖਸ਼ੇ ਹਨ ਕਿ ਐ ਭਾਈ, ਜੋ ਸਤਿਗੁਰੂ ਜੀ ਨੇ ਤੈਨੂੰ ਹੁਕਮ ਕੀਤਾ ਹੈ ਉਸ ਅਨੁਸਾਰ ਚੱਲਣਾ ਕਰ। ਸਤਿਗੁਰਾਂ ਦਾ ਹੁਕਮ ਸਾਨੂੰ ਕੀ ਹੈ? ਆਵਹੁ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵਹੁ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਗੁਰਬਾਣੀ ਪੜ੍ਹਿਆ ਕਰੋ, ਨਿਤਨੇਮ ਸੇਵਾ ਸਿਮਰਨ ਜੁੜੀਏ, ਗੁਰਮਤਿ ਵਾਲਾ ਜੀਵਨ ਬਣਾਈਏ, ਤਾਂ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਇੰਨੀ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਰੂਪ ਖਾਲਸਾ ਸੰਤ ਸੰਗ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ ਜੀ। ਹਰ ਹਰ ਜਪਨ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲਹੁ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।